ਪ੍ਰੀਤੀ ਮਲਹੋਤਰਾ ਜੀ ਬਾਰੇ ਤੁਸੀਂ ਸਾਰੇ ਜਾਣਦੇ ਹੋ ਕਿ ਜਦੋਂ ਦੇ ਆਮ ਆਦਮੀ ਪਾਰਟੀ ਬਣੀ ਹੈ, ਉਦੋਂ ਦੇ ਉਹਨਾਂ ਦੇ ਮਹਿਲਾ ਵਿੰਗ ਜਿਹੜੀ ਹੈਗੀ ਉਹਦੇ ਪ੍ਰਧਾਨ ਰਹੇ। ਤੇ ਕਿਉਂ ਦੁਖੀ ਹੋਏ? ਇਹਦਾ ਇੱਕ ਬਹੁਤ ਵੱਡਾ ਰੀਜ਼ਨ ਹੈ, ਇਕੱਲੇ ਆਹ ਨਹੀਂ, ਸਾਰੇ ਇਹਨਾਂ ਦੇ ਵਰਕਰ ਜਿਨ੍ਹਾਂ ਨੇ ਬੜੇ ਸੁਪਨੇ ਲੈ ਕੇ ਆਮ ਆਦਮੀ ਪਾਰਟੀ ਬਣਾਈ ਸੀ ਕਿ ਆਹ ਪੰਜਾਬ ਦੇ ਲੋਕਾਂ ਦੀ ਪਾਰਟੀ ਹੋਊਗੀ ਤੇ ਪੰਜਾਬ ਦੇ ਲੋਕੀ ਸੇਵਾ ਕਰਨਗੇ ਪੰਜਾਬ 'ਚ। ਹੋ ਕੀ ਗਿਆ? ਪੰਜਾਬ ਦੇ ਲੋਕਾਂ ਨੂੰ ਤਾਂ ਵੰਡ ਦਿੱਤਾ ਹੀ ਨਹੀਂ ਇਹਨਾਂ ਨੇ। ਤੁਸੀਂ ਅੱਜ ਦੇਖ ਲਓ, ਸਿਸੋਡੀਆ, ਕੇਜਰੀਵਾਲ, ਜੈਨ, ਪਾਠਕ, ਵੈਭਵ ਕੁਮਾਰ, ਸੰਦੀਪ ਪਾਠਕ, ਵਿਕਰਮ ਸਾਹਨੀ, ਰਾਘਵ ਚੱਢਾ, ਸਾਰੇ ਬਾਹਰ ਦੇ ਆ। ਕੀ ਕਰਨਾ ਹੈ? ਸਾਰੀਆਂ ਚੀਜ਼ਾਂ ਤੇ ਕਬਜ਼ਾ ਕਰ ਲਿਆ, ਹਰ ਚੇਅਰਮੈਨੀ ਤੇ, ਰਾਜ ਸਭਾ ਤੇ, ਚੀਫ ਮਿਨਿਸਟਰ। ਤੁਸੀਂ ਦੇਖਿਆ, ਜਿਵੇਂ ਬੱਕਰੀ ਮਗਰ ਲੇਲਾ ਹੁੰਦਾ, ਉਵੇਂ ਕੇਜਰੀਵਾਲ ਦੇ ਮਗਰ ਲੇਲੇ ਨੂੰ ਚੀਫ ਮਿਨਿਸਟਰ ਦਾ। ਸ਼ਰਮ ਆਉਂਦੀ ਹੈ ਦੇਖ ਕੇ ਕਿ ਕੇਜਰੀਵਾਲ ਆ ਕੇ ਉਦਘਾਟਨ ਕਰਦਾ, ਕੇਜਰੀਵਾਲ ਆ ਕੇ ਸੰਬੋਧਨ ਕਰਦਾ, ਕੇਜਰੀਵਾਲ ਆ ਕੇ ਪ੍ਰੋਗਰਾਮ ਦੱਸਦਾ ਕਿ ਸਟੇਟ ਕੀ ਕਰੂਗੀ, ਤੇ ਮੁੱਖ ਮੰਤਰੀ ਬੈਠਾ ਕੱਲਾ ਸਪੈਕਟੇਟਰ ਹੈ। ਇਹ ਤੋਂ ਮੈਨੂੰ ਲੱਗਦਾ ਇਹ ਜਿਹੀ ਸਿਚੁਏਸ਼ਨ ਕੱਲੇ ਪੰਜਾਬ 'ਚ, ਹਿੰਦੁਸਤਾਨ 'ਚ ਕਿਤੇ ਨਹੀਂ ਹੋਈ ਕਿ ਕਿਸੇ ਹੋਰ ਸਟੇਟ ਦੇ ਸਰਕਾਰ ਲੀਡਰਸ਼ਿਪ ਨੇ ਇੱਕ ਇਲੈਕਟਿਡ ਸਟੇਟ ਦੇ ਚੀਫ ਮਿਨਿਸਟਰ ਨੂੰ ਜ਼ੀਰੋ ਕਰਤਾ ਹੋਵੇ। ਟਰਸਟ ਹੀ ਨਹੀਂ ਕਰਦੇ ਚੀਫ ਮਿਨਿਸਟਰ ਨੂੰ, ਟਰਸਟ ਹੀ ਨਹੀਂ ਕਰਦੇ ਕੋਈ ਪੰਜਾਬ ਦਾ ਐਮਐਲਏ ਤੇ ਲੀਡਰਸ਼ਿਪ ਨੂੰ ਟਰਸਟ ਨਹੀਂ ਕਰਦੇ। ਹਰ ਮਿਨਿਸਟਰ ਦੇ ਨਾਲ ਦਿੱਲੀਓਂ ਇੱਕ ਉਹਨਾਂ ਦਾ ਬੰਦੇ ਆਏ ਆ ਬੈਠੇ, ਹਰ ਮਹਿਕਮੇ ਵਿੱਚ ਉਹ ਬੰਦੇ ਮਿਨਿਸਟਰ ਦੇ ਨਾਲ ਟੇਬਲ ਲਾਇਆ। ਉਸ ਟੇਬਲ ਜਿਹੜੀਆਂ ਫਾਈਲਾਂ ਆਉਂਦੀਆਂ ਪਹਿਲੇ ਉਹ ਦੇਖਦੇ ਆ। ਮਿਨਿਸਟਰ ਦਾ ਕੰਮ ਹੈ ਕੱਲਾ ਦਸਤਖਤ ਕਰਨਾ। ਜਦੋਂ ਤਾਈਓ ਕਾਰਨ ਹੈ ਕਿ ਸਾਰੀ ਲੋਕੀ ਦੇਖੋ ਇੰਨੀ ਸੇਵਾ ਕੀਤੀ ਇਹਨਾਂ ਨੇ ਪੂਰੀ, ਸਾਰੇ ਲਗਾਤਾਰ ਮਹਿਲਾ ਵਿੰਗ ਨੂੰ ਤਗੜਾ ਕਰਨਾ, ਲਗਾਤਾਰ ਇਹਨਾਂ ਮਿਹਨਤ ਕੀਤੀ, ਪਰ ਉਹ ਤਾਂ ਚਾਹੁੰਦੇ ਕਿ ਉਹ ਉਹ ਉਤਲੇ ਜਿਹੜੇ ਬਾਹਰਲੇ ਆ, ਸਾਰਾ ਮਲਾਈ ਉਹ ਲੱਗੇ ਖਾਣ ਨੂੰ। ਜਿਨ੍ਹਾਂ ਨੇ ਮਿਹਨਤ ਕੀਤੀ, ਖੂਨ ਪਸੀਨੇ ਦੀ ਮਿਹਨਤ ਕਰਕੇ ਪਾਰਟੀ ਖੜੀ ਕਰਤੀ, ਉਹਨਾਂ ਨੇ ਸਾਰਿਆਂ ਨੂੰ ਇਗਨੋਰ ਕਰਤਾ। ਹੁਣ ਹਾਲਾਤ ਆ ਆਈ ਹੈ, ਦੋ ਮਹੀਨਿਆਂ ਤੋਂ ਮੈਨੂੰ ਲੱਗਦਾ, ਮੈਨੂੰ ਫਾਈਨੈਂਸ ਵਾਲੇ ਦੱਸ ਰਹੇ ਸੀ ਕਿ ਦੋ ਦੋ ਮਹੀਨੇ ਲੇਟ ਹੋਣਗੀਆਂ ਤਨਖਾਹਾਂ। ਪਹਿਲਾ ਸਟੇਟ ਹੋਊਗਾ ਜਿੱਥੇ ਦੋ ਦੋ ਮਹੀਨੇ ਤਨਖਾਹਾਂ ਲੇਟ ਹੋਣਗੀਆਂ। ਆ ਸਾਰੀਆਂ ਕਰਤੂਤਾਂ ਆਮ ਆਦਮੀ ਪਾਰਟੀ ਦੀਆਂ।
ਜਿਵੇਂ ਬਹੁਤ ਮਿਹਨਤ ਕਰਕੇ ਆਮ ਆਦਮੀ ਪਾਰਟੀ ਦੀ ਸਰਕਾਰ ਲਿਆਂਦੀ ਸੀ ਤੇ ਬਹੁਤ ਉਮੀਦਾਂ ਲਾਈਆਂ ਸੀ ਕਿ ਸਾਡੇ ਪੰਜਾਬ ਦਾ ਭਲਾ ਕਰੂਗੀ ਔਰ ਪੰਜਾਬ ਦੇ ਲਈ ਵਧੀਆ ਕੰਮ ਹੋਣਗੇ, ਸਾਡੇ ਯੂਥ ਨੂੰ ਰੁਜ਼ਗਾਰ ਮਿਲਣਗੇ। ਤੇ ਪਰ ਉਹ ਚੀਜ਼ਾਂ ਮੈਂ ਜਿਵੇਂ ਬਾਈ ਦੇ ਵਿੱਚ ਸਰਕਾਰ ਬਣੀ ਹੈ ਤੇ ਅਸੀਂ ਬਹੁਤ ਜਿਵੇਂ ਹਾਈ ਕਮਾਂਡ ਦੇ ਨਾਲ ਗੱਲਾਂ ਕਰਨੀਆਂ ਕਿ ਜੀ ਇਹਨਾਂ ਨੇ ਗਰੰਟੀਆਂ ਜਿਹੜੀਆਂ ਦਿੱਤੀਆਂ ਸੀ, ਜਿਵੇਂ ਕਿ ਮਹਿਲਾਵਾਂ ਦੀਆਂ ਹੀ ਫਸਟ ਗਰੰਟੀ ਲਾ ਲਓ ਹਜ਼ਾਰ ਰੁਪਇਆ, ਕਿਉਂਕਿ ਮੈਂ ਮਹਿਲਾ ਵਿੰਗ ਦੀ ਪ੍ਰਧਾਨ ਸੀ, ਤਾਂ ਮਹਿਲਾਵਾਂ ਕਹਿੰਦੀਆਂ ਸੀਗੀਆਂ ਕਿ ਹਜ਼ਾਰ ਰੁਪਇਆ ਗਰੰਟੀ ਦਿਓ ਜੀ। ਤਾਂ ਮੈਂ ਆਪਣੇ ਇੱਕ ਸਾਡੇ high command, party high command ਸੀ, ਉਹਨਾਂ ਨਾਲ ਗੱਲ ਕੀਤੀ ਕਿ ਤੁਸੀਂ ਹਜ਼ਾਰ ਰੁਪਇਆ ਗਰੰਟੀ ਸਰ ਕਦੋਂ ਦੋਗੇ, ਰਿਲੀਜ਼ ਕਰੋਗੇ? ਤਾਂ ਉਹਨਾਂ ਨੇ ਮੈਨੂੰ, ਉਹਨਾਂ ਦਾ ਕੀ ਜਵਾਬ ਸੀ ਕਿ ਉਹਨਾਂ ਨੇ ਇਹ ਕਿਹਾ ਕਿ ਕਹਿੰਦੇ ਮੈਡਮ, ਸਰਕਾਰਾਂ ਤਾਂ ਬਹੁਤ ਕੁਝ ਝੂਠ ਬੋਲ ਕੇ ਰਾਜ ਕਰ ਜਾਂਦੀਆਂ ਨੇ। ਤਾਂ ਸਾਡਾ ਮਨ ਬਹੁਤ ਉਸ ਟਾਈਮ ਖੱਟਾ ਹੋਇਆ ਕਿ ਦੇਖੋ, ਇਹ ਸਰਕਾਰ ਇਹੋ ਜਿਹੀ ਹੈ ਜਿਹੜੀ ਪਹਿਲਾਂ ਹੀ ਇਹ ਗੱਲਾਂ ਕਰ ਰਹੀ ਹੈ ਕਿ ਅਸੀਂ ਝੂਠ ਬੋਲ ਕੇ ਰਾਜ। ਅੱਜ ਜਿਹੜੀਆਂ ਚੀਜ਼ਾਂ ਹੋ ਰਹੀਆਂ ਨੇ, ਐਡਵਰਟਾਈਜ਼ਮੈਂਟ ਤੇ ਕਿੰਨਾ ਪੈਸਾ ਬਰਬਾਦ ਕੀਤਾ ਜਾ ਰਿਹਾ ਹੈ, ਜੇ ਉਹੀ ਪੈਸਾ ਆਪਣੇ ਪੰਜਾਬ ਦੇ ਉੱਤੇ ਲਗਾਇਆ ਜਾਂਦਾ ਤਾਂ ਅੱਜ ਹਾਲਾਤ ਕੁਝ ਹੋਰ ਹੁੰਦੇ। ਜਿਹੜਾ ਪੈਸਾ ਅੱਜ ਪੰਜਾਬ ਦਾ ਇਕੱਠਾ ਕਰਕੇ ਦਿੱਲੀ ਦੇ ਵਿੱਚ ਭੇਜਿਆ ਜਾ ਰਿਹਾ ਹੈ, ਉਹ ਤੁਹਾਨੂੰ ਤੁਹਾਡੇ ਸਾਹਮਣੇ ਹੀ ਹੈ। ਅੱਜ ਪੰਜਾਬ ਦੀਆਂ ਚੇਅਰਮੈਨੀਆਂ, ਜਿਹੜੇ ਆਪਣੇ ਪੰਜਾਬੀਆਂ ਨੇ ਇੰਨੀ ਮਿਹਨਤ ਕਰ ਕਰਕੇ ਸਾਡੀ ਪਾਰਟੀ ਬਣਾਈ ਸੀ ਆਮ ਆਦਮੀ ਪਾਰਟੀ, ਪਰ ਅੱਜ ਉਹਨਾਂ ਦੀ ਮਿਹਨਤ ਨੂੰ ਦਰਕਿਨਾਰ ਕਰਕੇ ਉਹੀ ਚੇਅਰਮੈਨੀਆਂ ਜਿਨ੍ਹਾਂ ਜਿਹੜੇ ਕਿ ਇਹਨਾਂ ਦੇ ਜਿਹੜੇ ਪੇਡ ਵਰਕਰ ਸੀ, ਇਹਨਾਂ ਦੇ ਖਾਸਮ ਖਾਸ ਸੀ, ਇਹਨਾਂ ਦੇ ਚਾਪਲੂਸ ਸੀ, ਉਹਨਾਂ ਨੂੰ ਦਿੱਤੀਆਂ ਜਾ ਰਹੀਆਂ ਨੇ। ਤੇ ਵਰਕਰ ਤਾਂ ਉਹੀ ਉੱਥੇ ਵਿਚਾਰਾ, ਮੈਂ ਕਹਿੰਦੀ ਹਾਂ ਮਿਡਲ ਕਲਾਸ ਬੰਦਾ ਗਰੀਬੀ ਰੇਖਾ ਤੱਕ ਪਹੁੰਚਾਤਾ ਉਹਨਾਂ ਨੇ ਆਪਣੇ ਪੱਲਿਓਂ ਦੀ ਪੈਸੇ ਖਰਚ ਕਰ ਕਰਕੇ। ਅਸੀਂ ਉਹਨਾਂ ਦੇ ਦੁੱਖ ਦੇਖਦੇ ਹਾਂ। ਤਾਂ ਮੈਂ ਉਹਨਾਂ ਵਰਕਰਾਂ ਦੇ ਹੱਕ ਦੇ ਵਿੱਚ ਆ ਰੀਸੈਂਟਲੀ ਇੱਕ ਜੂਨ ਨੂੰ ਧਰਨਾ ਵੀ ਲਗਾਇਆ ਸੀ ਆਪਣੀ ਪਾਰਟੀ ਦੇ ਖਿਲਾਫ, ਕਿਉਂਕਿ ਮੈਂ ਇਹਨਾਂ ਦੀਆਂ ਨੀਤੀਆਂ ਤੋਂ ਬਿਲਕੁਲ ਵੀ ਖੁਸ਼ ਨਹੀਂ ਸੀ। ਇਹਨਾਂ ਦੇ ਅੰਦਰ ਜੋ ਹੋ ਰਿਹਾ ਹੈ ਉਹ ਸਿਰਫ ਇੱਕ ਦਿਖਾਵਾ ਹੈ, ਹੋਰ ਕੁਝ ਨਹੀਂ। ਬਸ ਮੈਂ ਤੁਹਾਡੇ ਸਾਰੇ ਅੱਗੇ ਇਹੀ ਬੇਨਤੀ ਕਰਦੀ ਹਾਂ, ਲੁਧਿਆਣਾ ਵਾਸੀਆਂ ਦੇ ਅੱਗੇ। ਦੇਖੋ, ਹੁਣ ਅੱਜ ਇਹ ਬਿਲਕੁਲ ਇਹ ਹੈ ਕਿ ਸੰਜੀਵ ਅਰੋੜਾ ਨੂੰ ਅੱਗੇ ਕੀਤਾ ਗਿਆ, ਮੋਹਰਾ ਬਣਾਇਆ ਗਿਆ ਹੈ। ਕਿਸ ਕਰਕੇ? ਕੇਜਰੀਵਾਲ ਸਾਹਿਬ ਨੂੰ ਅੱਗੇ ਉੱਪਰ ਰਾਜ ਸਭਾ ਦੇ ਵਿੱਚ ਭੇਜਣ ਲਈ। ਅੱਜ ਪੂਰੇ ਪੰਜਾਬ ਦੇ ਐਮਐਲਏ, ਮੰਤਰੀ ਲੁਧਿਆਣੇ ਦੇ ਵਿੱਚ ਡੇਰਾ ਲਾ ਕੇ ਬੈਠੇ ਨੇ। ਪੰਜਾਬ ਦਾ ਦੇਖੋ ਕੀ ਕੰਮ ਹੋ ਰਿਹਾ, ਕੋਈ ਕੰਮ ਨਹੀਂ ਹੋ ਰਿਹਾ, ਕੋਈ ਕੁਝ ਨਹੀਂ। ਲਾ ਐਂਡ ਆਰਡਰ ਦਾ ਉਹ ਧੱਜੀਆਂ ਉਡਾਈਆਂ ਜਾ ਰਹੀਆਂ ਨੇ। ਮਤਲਬ ਇੰਨਾ ਕੁ ਪੰਜਾਬ ਦਾ, ਇਹ ਕਹਿੰਦੇ ਨੇ ਰੰਗਲਾ ਪੰਜਾਬ, ਇਹਨਾਂ ਨੇ ਪੰਜਾਬ ਦਾ ਇੰਨਾ ਮਾੜਾ ਹਾਲ ਕਰਤਾ ਕਿ ਕਹਿ ਨਹੀਂ ਸਕਦੇ। ਇਹ ਤੁਹਾਡੇ ਸਾਹਮਣੇ ਹੀ ਹੈ, ਗੰਦਲਾ ਪੰਜਾਬ ਕਰ ਦਿੱਤਾ।
ਗੰਦਲਾ ਪੰਜਾਬ ਕਹਿਤਾ।
ਤਾਂ ਸਾਨੂੰ ਮਜਬੂਰਨ ਇਹ ਪਾਰਟੀ ਛੱਡਣੀ ਪਈ ਹੈ। ਪਰ ਮੈਂ ਤੁਹਾਡੇ ਸਾਰੇ ਲੋਕਾਂ ਅੱਗੇ, ਤੁਹਾਡੇ ਚੈਨਲਾਂ ਦੇ ਥਰੂ ਸਾਰਿਆਂ ਅੱਗੇ ਇਹੀ ਅਪੀਲ ਕਰੂੰਗੀ, ਪਲੀਜ਼ ਆਪਣੇ ਪੰਜਾਬ ਨੂੰ ਇੱਕ ਖੇਤਰੀ ਪਾਰਟੀ ਬਚਾ ਸਕਦੀ ਹੈ ਜੋ ਪੰਜਾਬ ਦੇ ਹਿੱਤਾਂ ਦੀ ਗੱਲ ਕਰਦੀ ਹੈ, ਪੰਜਾਬ ਦਾ ਭਲਾ ਸੋਚੂਗੀ। ਔਰ ਸਰਦਾਰ ਸੁਖਬੀਰ ਸਿੰਘ ਬਾਦਲ ਜੀ ਜੀ ਤੁਹਾਡੇ ਸਾਹਮਣੇ ਹੀ ਆਪਣੇ ਉਹਨਾਂ ਨੇ ਦੇਖੋ ਕਿੰਨੇ ਕੰਮ ਕੀਤੇ ਨੇ। ਅੱਜ ਲੋਕਾਂ ਨੂੰ ਇਹ ਹੋ ਗਿਆ ਕਿ ਲੋਕ ਕਹਿ ਰਹੇ ਨੇ ਕਿ ਅੱਜ ਅਕਾਲੀ ਦਲ ਸਰਕਾਰ ਆਣੀ ਚਾਹੀਦੀ ਹੈ, ਯਾਦ ਕਰ ਰਹੇ ਨੇ ਲੋਕ। ਲੋਕ ਕਹਿ ਰਹੇ ਨੇ ਕਿ ਸੁਖਬੀਰ ਵਰਗਾ ਬੰਦਾ ਹੀ ਨਹੀਂ ਕੋਈ। ਮੇਰੇ ਕੋਲੇ ਕਈ ਲੋਕਾਂ ਦੇ ਪੂਰੇ ਪੰਜਾਬ ਤੋਂ ਫੋਨ ਆ ਰਹੇ ਨੇ, ਆਲਮੋਸਟ ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਭੈਣ ਜੀ ਉਹ ਸਰਕਾਰਾਂ ਵਧੀਆ ਸੀ। ਮੈਂ ਪ੍ਰੋਫੈਸਰ ਸੁਮੇਰ ਜੀ, ਇਹਨਾਂ ਨੇ ਬਹੁਤ ਮਿਹਨਤ ਕੀਤੀ ਸਾਡੇ ਨਾਲ, ਇਹ ਪਟਿਆਲਾ ਸ਼ਹਿਰ ਤੋਂ ਬਹੁਤ ਮਿਹਨਤ ਕਰ ਰਹੇ ਸੀ, ਡਿਜ਼ਰਵ ਕਰਦੇ ਸੀ, ਕੈਂਡੀਡੇਟ ਸੀਗੇ, ਤੇ ਇਹਨਾਂ ਨੂੰ ਪਿੱਛੇ ਕਰਕੇ ਇੱਕ ਜਿਹੜੇ ਕਿ ਕਹਿੰਦੇ ਹੁੰਦੇ ਨੇ ਨਾ ਦਲ ਬਦਲੂ ਆ ਜਾਂਦੇ ਨੇ ਕਈ, ਤੇ ਉਹਨਾਂ ਨੂੰ ਟਿਕਟ ਦੇ ਦਿੱਤੀ ਗਈ ਸ਼ਹਿਰ ਤੋਂ। ਇਹਨਾਂ ਦੀ ਮਿਹਨਤ ਕਿੱਥੇ ਗਈ? ਮੈਂ ਇਹ ਸੋਚਦੀ ਹਾਂ ਕਿ ਜਿਨ੍ਹਾਂ ਨੇ ਮਿਹਨਤ ਕੀਤੀ ਹੈ ਉਹਨਾਂ ਨੂੰ ਅੱਗੇ ਲਿਆਉਣਾ ਚਾਹੀਦਾ। ਔਰ ਬਸ ਮੈਂ ਇੰਨਾ ਕੁ ਕਹਿਣਾ ਚਾਹੁੰਦੀ।